ਐਂਟੀ ਕਰਪਸ਼ਨ ਹੈਲਪਲਾਈਨ ਸ਼ੁਰੂ ਕੀਤੀ ਹੈ। ਵਿਜੀਲੈਂਸ ਨੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। ਦੋ ਹਜ਼ਾਰ ਚੌਵੀ ਚ ਇੱਕ ਸੌ ਤਿਹੱਤਰ ਬੰਦਿਆਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜਿਆ। ਇਹਨਾਂ 'ਚ ਦਸ ਗਜ਼ਟਡ ਅਫਸਰ ਵੀ ਨੇ, ਇੱਕ ਸੌ ਉਨੱਤੀ ਨਾਨ ਗਜ਼ਟਡ ਅਫਸਰ ਨੇ, ਬੱਤੀ ਪੁਲਿਸ ਮੁਲਾਜ਼ਮ ਨੇ, ਚੌਵੀ ਪਟਵਾਰੀ ਵੀ ਗ੍ਰਿਫਤਾਰ ਕੀਤੇ ਗਏ। ਸਿਹਤ ਵਾਲੇ ਪਾਸਿਓਂ, ਕਿਉਂਕਿ ਸਾਡੀ ਪ੍ਰਾਇੋਰਟੀ ਹੈ ਹੈਲਥ ਤੇ ਐਜੂਕੇਸ਼ਨ, ਸਿਹਤ ਵਾਲੇ ਪਾਸਿਓਂ ਪੰਜਾਬ 'ਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ, ਜਿਹਦੇ ਚੋਂ ਪੰਜ ਸੌ ਪੈਂਹਠ ਪੇਂਡੂ ਇਲਾਕਿਆਂ 'ਚ ਨੇ, ਤਿੰਨ ਸੌ ਸੋਲਾਂ ਸ਼ਹਿਰੀ ਇਲਾਕਿਆਂ 'ਚ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ ਦੋ ਕਰੋੜ ਸੱਤਰ ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ। ਸਧਾਰਨ ਦਰਾਂ ਤੇ ਐਕਸ-ਰੇ, ਅਲਟਰਾਸਾਊਂਡ ਕਰਾਉਣ ਦੀ ਸਹੂਲਤ ਹੈ। ਦੋ ਸੌ ਦੋ ਐਕਸ-ਰੇ ਸੈਂਟਰ, ਤਿੰਨ ਸੌ ਉਨਾਨਵੇਂ ਅਲਟਰਾਸਾਊਂਡ ਸੈਂਟਰ ਵੀ ਇੰਪੈਨਲ ਕੀਤੇ ਗਏ ਨੇ। ਬਾਹਰੋਂ ਜੇ ਕਰਾਉਣੇ ਪੈ ਜੇ ਤਾਂ ਉਹਨਾਂ ਦਾ ਪੈਸਾ ਨਹੀਂ ਲੱਗੂਗਾ ਮਰੀਜ਼ਾਂ ਦਾ, ਸਰਕਾਰ ਉਹਦਾ ਪੈਸਾ ਦੇਊਗੀ। ਤੇ ਇੱਕ ਹੋਰ ਹਸਪਤਾਲਾਂ ਨੂੰ ਅਸੀਂ ਬੜੀ ਜਿਹੜੀ ਕਿ ਦੁੱਖ ਦੀ ਰਗ ਸੀ, ਇਹ ਉਦੋਂ ਹੀ ਪਤਾ ਲੱਗਦਾ ਜਦੋਂ ਤੁਸੀਂ ਆਪ ਉਹਨਾਂ ਵਿੱਚੋਂ ਲੰਘੇ ਹੋਵੋ, ਕਿ ਆਮ ਤੌਰ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਲਈ ਦਾਖਲ ਤਾਂ ਕਰ ਲਿਆ ਜਾਂਦਾ, ਪਰ ਦਵਾਈਆਂ ਸਾਰੀਆਂ ਬਾਹਰੋਂ ਲਿਖੀਆਂ ਜਾਂਦੀਆਂ। ਬਾਹਰ ਜਿਹੜੀਆਂ ਦਵਾਈਆਂ ਬਹੁਤ ਮਹਿੰਗੀਆਂ ਮਿਲਦੀਆਂ ਨੇ, ਉਹ ਬੰਦੇ ਦੇ ਵੱਸ 'ਚ ਨਹੀਂ। ਅਸੀਂ ਇਹ ਸਖਤ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਜਿਹੜਾ ਉਹ ਬਾਹਰੋਂ ਦਵਾਈ ਨਹੀਂ ਲਿਖੂਗਾ, ਉਹ ਸਾਰੀਆਂ ਦਵਾਈਆਂ ਅੰਦਰ ਹੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਜੇ ਕੋਈ ਦਵਾਈ ਐਸੀ ਹੈ ਕਿ ਬਾਹਰੋਂ ਲਿਆਉਣੀ ਹੀ ਪੈਣੀ ਹੈ, ਨਹੀਂ ਹੈਗੀ ਉਸ ਸਮੇਂ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਭੇਜਿਆ ਜਾਊ ਜਾਂ ਉਹਦੇ ਰਿਸ਼ਤੇਦਾਰਾਂ ਨੂੰ ਨਹੀਂ ਭੇਜਿਆ ਜਾਊਗਾ। ਤੇ ਉਹ ਲਿਖ ਕੇ ਦੇ ਦੂਗਾ ਸਾਨੂੰ ਫਿਰ ਕਿ ਆਹ ਦਵਾਈ ਜਿਹੜੀ ਹੈ ਨਹੀਂ, ਉਹਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਦਵਾਈ ਜਿਹੜੀ ਹੈ ਉੱਥੇ ਹਸਪਤਾਲ 'ਚ ਪਹੁੰਚ ਜੂ। ਗੁਰਦਿਆਂ ਦੀਆਂ ਬਿਮਾਰੀਆਂ ਤੋਂ ਪੀੜਤ ਵਿਅਕਤੀਆਂ ਨੂੰ ਹਸਪਤਾਲਾਂ 'ਚ ਮੁਫਤ ਡਾਇਲਿਸਿਸ ਕਰਾਉਣ ਦੀ ਵਿਵਸਥਾ ਕਰਤੀ। ਇੱਕ ਸੌ ਅਠਾਹਠ ਡਾਇਲਿਸਿਸ ਮਸ਼ੀਨਾਂ ਸਥਾਪਿਤ ਕੀਤੀਆਂ ਗਈਆਂ ਨੇ।